ਨੂੰ ਸ਼ਹੀਦੀ ਦਿਹਾੜੇ ਦੀ ਸੰਗਤਾਂ ਨੇ ਬਹੁਤ ਪਿਆਰ ਤੇ ਸਤਿਕਾਰ ਦਿੱਤਾ ਹੈ। ਅੱਜ ਆਪਾਂ ਨੇ ਤੇ ਬਹੁਤ ਖੁਸ਼ੀ ਦੀ ਲਹਿਰ ਹੈ, ਇੱਕ ਪਾਸੇ ਖੁਸ਼ੀ ਦੀ ਲਹਿਰ ਹੈ, ਇੱਕ ਪਾਸੇ ਗਮੀ ਦੀ ਹੈ। ਆਪਾਂ ਨੂੰ ਪਤਾ ਹੈ ਆਪਣੇ ਸਿੱਖ ਸਮਾਜ ਦੇ ਨਾਲ ਸਰਕਾਰਾਂ ਕੀ ਕਰਦੀਆਂ। ਉਸ ਦਿਨ ਆਪਣੇ ਦੇ ਨਾਲ ਇਸ ਘੱਲੂਘਾਰੇ ਨੇ 84 ਦੇ ਦੰਗਿਆਂ ਦੇ ਵਿੱਚ ਆਪਣੇ ਨਾਲ ਕੀ ਕੁਝ ਹੋਇਆ। ਇਹਦੀ ਬਦੌਲਤ ਅੱਜ ਆਪਣੇ ਤੇ ਸਮਾਂ ਆਇਆ ਤੇ ਆਪਾਂ ਸਾਰਿਆਂ ਨੇ ਰਲ ਕੇ ਪਾਰਲੀਮੈਂਟ ਦੇ ਵਿੱਚ ਦੋ ਸੂਰਮੇ ਭੇਜਣ ਲੱਗੇ ਹਾਂ। ਇੱਕ ਤੇ ਭਾਈ ਅੰਮ੍ਰਿਤਪਾਲ ਸਿੰਘ, ਇੱਕ ਸਰਬਜੀਤ ਸਿੰਘ ਖਾਲਸਾ। ਖਾਲਸਾ ਜੀ, ਸਾਰੀਆਂ ਸਿੱਖ ਸੰਗਤਾਂ ਨੂੰ ਇਹਨਾਂ ਦੀ ਜਿੱਤ ਦੇ ਵਿੱਚ ਸਾਰਿਆਂ ਨੂੰ ਵਧਾਈ ਹੋਵੇ। ਇਹਨਾਂ ਖਾਲਸਿਆਂ ਨੂੰ ਔਰ ਸਾਰੀ ਸਿੱਖ ਸੰਗਤਾਂ ਨੂੰ ਬੇਨਤੀ ਆ ਵੀ ਆਪਾਂ ਬੜੇ ਪਿਆਰ ਸਤਿਕਾਰ ਦੇ ਨਾਲ ਜਾਣਾ ਹੈ ਪਾਰਲੀਮੈਂਟ ਦੇ ਵਿੱਚ। ਕਿਸੇ ਵੀ ਗੱਲ ਦਾ ਕੋਈ ਰੌਲਾ ਨਹੀਂ ਹੋਣਾ ਚਾਹੀਦਾ। ਜਿਹੜੀਆਂ ਆਪਣਾ ਹੱਕੀ ਮੰਗਾਂ ਹੈ, ਉਹ ਆਪਾਂ ਇਹਨਾਂ ਦੇ ਅੱਗੇ ਰੱਖਣੀਆਂ ਹੈ। ਤੇ ਸਾਰੀਆਂ ਸਿੱਖ ਸੰਗਤਾਂ ਨੂੰ ਬੇਨਤੀ ਹੈ ਵੀ ਸਾਰੀਆਂ ਤੋਂ ਵੱਡੀ ਸਮੁੱਚੀ ਜਿਹੜੀ ਸਾਡੇ ਦੇਸ਼ ਦੇ ਹੇਰਾਫੇਰੀ ਚੱਲ ਰਹੀ ਆ, ਇਹਦੇ ਉੱਤੇ ਆਪਾਂ ਪਾਬੰਦੀ ਲਾਉਣ ਵਾਸਤੇ ਕੋਈ ਵੱਡਾ ਵੱਡਾ ਹੀ ਸਮਾਜ ਦੇ ਵਿੱਚ ਸੋਚ ਰੱਖਣੀ ਆ। ਇਹਦੇ ਵਿੱਚ ਜਿੰਨੇ ਚਿਰ ਆਪਾਂ ਅਫੀਮ ਔਰ ਪੋਸਤ ਦੇ ਠੇਕਿਆਂ ਦੀ ਇਹ ਸਰਕਾਰ ਦੇ ਵਿੱਚ ਜਾ ਕੇ ਸੱਥ ਦੇ ਵਿੱਚ ਬੋਲਦੇ ਨਹੀਂ, ਓਨੇ ਚਿਰ ਸਾਡੀਆਂ ਸਰਕਾਰਾਂ ਨੇ ਆਪਾਂ ਨੂੰ ਕੁਝ ਦੇਣਾ ਨਹੀਂ। ਤੇ ਖਾਲਸਾ ਜੀ, ਇਹਨਾਂ ਨੂੰ ਦੋਵਾਂ ਵੀਰਾਂ ਨੂੰ ਲੱਖ ਲੱਖ ਵਧਾਈ ਹੋਵੇ। ਅਸੀਂ ਇਹਨਾਂ ਦੇ ਉੱਤੇ ਬਹੁਤ ਆਪਦੇ ਤਨੋਂ ਮਨੋਂ ਧਨੋਂ ਜੋ ਵੀ ਸਿੱਖ ਸੰਗਤਾਂ ਨੇ ਇਹਨਾਂ ਦੇ ਉੱਤੋਂ ਦੀ ਵਾਰਿਆ ਹੈ, ਤੇ ਸਾਰੀਆਂ ਸਿੱਖ ਸੰਗਤਾਂ ਨੂੰ ਇਸ ਜਿੱਤ ਦੀ ਸਾਰਿਆਂ ਨੂੰ ਵਧਾਈ ਹੋਵੇ। ਤੇ ਭਾਈ ਅੰਮ੍ਰਿਤਪਾਲ ਤੇ ਭਾਈ ਸਰਬਜੀਤ ਖਾਲਸਾ ਨੂੰ ਇਹ ਬੇਨਤੀ ਆ ਕਿ ਜਾ ਕੇ ਸਿੱਖ ਸਮਾਜ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਆਪਣੀ ਸਿੱਖੀ ਦਾ ਜਜ਼ਬਾ ਵਿਖਾਉਣਾ ਹੈ, ਸਿੱਖ ਰਾਜ ਕਾਇਮ ਕਰਨਾ ਹੈ, ਮਹਾਰਾਜੇ ਰਣਜੀਤ ਸਿੰਘ ਵਾਲਾ ਰਾਜ ਕਾਇਮ ਕਰਨਾ ਹੈ, ਖਾਲਸੇ ਰਾਜ।